ਪਤਾ ਨਹੀਂ ਜਿੱਦਣ ਦੀ ਗਈ ਆ ਕੁੜੀ, ਜਾ ਕੇ ਕੋਈ ਫੋਨ ਫਾਨ ਹੀ ਨਹੀਂ ਕੀਤਾ, ਨਾ ਕੋਈ ਰਾਜੀ ਨਾ ਬਾਜੀ, ਮੈਂ ਕਿੰਨੇ ਵਜੇ ਪਹੁੰਚੀ ਆ, ਕਿੰਨੇ ਵਜੇ ਨਹੀਂ। ਘਰੇ ਕਿਹੜੇ ਕੰਮਾਂ 'ਚ ਰੁੱਝ ਗਈ ਜਾ ਕੇ। ਬੰਦੇ ਨੂੰ ਫੋਨ ਤੇ ਕਰ ਦੇਣਾ ਚਾਹੀਦਾ ਨਾ ਵੀ ਮੈਂ ਠੀਕ ਠਾਕ ਪਹੁੰਚ ਗਈ ਆ, ਜਾਂ ਚਲੋ ਫਿਰ ਵੀ ਬੰਦਾ ਅੱਗਾ ਪਿੱਛਾ ਕਰਕੇ ਗੱਲਬਾਤ ਕਰਕੇ ਪੁੱਛਦਾ ਵਾ ਵੀ ਤੇਰਾ ਕੀ ਹਾਲ ਆ ਮਾਤਾ, ਠੀਕ ਵਾਂ ਤੂੰ, ਨਾ ਆਪਣਾ ਦੱਸਦੀ। ਪਤਾ ਨਹੀਂ ਕਿਹੜੇ ਕੰਮ 'ਚ ਰੁੱਝੀ ਆ, ਕਰਦੀ ਨਹੀਂ, ਚਲ ਜਾਂਦੀ ਆ, ਚੇਤੇ ਭੁਲਾ ਲੈਂਦੀ ਆ।
ਬੀਬੀ ਕਿਹਨਾਂ ਗੱਲਾਂ ਕਰੀ ਜਾਣ ਡਈ ਆ?
ਗੱਲਾਂ ਮੈਂ ਪੁੱਤ ਕੀ ਕਰਨੀਆਂ ਨੇ, ਉਹਦੀਆਂ ਕਰਨ ਡਈ ਹਾਂ, ਰਮਨ ਦੀਆਂ ਹੀ ਗੱਲਾਂ।
ਹਾਂਜੀ। ਆਹੋ।
ਵੀ ਜਿੱਦਣ ਦੀ ਗਈ ਆ ਕਿਤੇ ਜਾ ਕੇ ਉਹਨੇ ਫੋਨ ਹੀ ਨਹੀਂ ਕੀਤਾ ਸਾਨੂੰ।
ਗਲਤੀ ਤੇ ਉਹਦੀ ਹੈਗੀ ਵੀ ਮਾੜਾ ਮੋਟਾ ਤੇ ਬੰਦਾ ਫੋਨ ਕਰਦਾ ਵੀ ਮੈਂ ਵੀ ਠੀਕ ਠਾਕ ਵਾਂ, ਕੀ ਗੱਲਬਾਤ ਆ ਹੈ।
ਹਾਂ ਠੀਕ ਹਾਂ, ਨਾਲੇ ਆਪਣਾ ਦੱਸਦੀ ਨਾ ਸਾਡਾ ਪੁੱਛਦੀ ਵੀ ਤੁਸੀਂ ਠੀਕ ਠਾਕ ਜੇ, ਮੈਂ ਠੀਕ ਠਾਕ ਆ, ਚਲੋ ਮੈਂ ਆਪਣੇ ਘਰ ਬੜੇ ਸੋਹਣੇ ਟਾਈਮ ਨਾਲ ਪਹੁੰਚ ਗਈ ਹਾਂ ਜਾਂ ਕਿੱਦਾਂ।
ਆਹੋ। ਉਹ ਚੱਲ ਕੋਈ ਗੱਲ ਨੀ ਗੀ, ਨਹੀਂ ਕੰਮ ਕਾਰ ਚ ਪਤਾ ਲੱਗਦਾ ਤੇ ਤੁਸੀਂ ਕਰ ਲਓ। ਹੈਂ?
ਆਹੋ, ਮੈਂ ਇਹੋ ਹੀ ਗੱਲ ਸੋਚਣ ਡਈ ਹਾਂ ਵੀ ਮੈਂ ਮੁੰਡਾ ਆਉਂਦਾ ਬਾਹਰੋਂ ਤੇ ਮੈਂ ਮਨਜਿੰਦਰ ਨੂੰ ਆਖਦੀ ਆ ਵੀ ਮੈਨੂੰ ਪੁੱਤ ਫੋਨ ਲਾ ਕੇ ਦੇ ਹਾਂ, ਮੈਂ ਚਲੋ ਉਹਨੇ ਨਹੀਂ ਕੀਤਾ, ਮੈਂ ਹੀ ਪੁੱਛਾਂ ਰਾਜੀ ਬਾਜੀ।
ਹਾਂ। ਉਹ ਨਾਲੇ ਨਾ ਆ ਕੰਮਾਂ ਕਾਰਾਂ ਦੇ ਦਿਨ ਵਾ, ਕਿਸੇ ਦਾ ਵੀ ਟਾਈਮ ਹੈ ਨਹੀਂਗਾ।
ਆਹ ਇਹ ਤੇ ਹੈ ਗੱਲ,
ਤੇ ਦੁਨੀਆ ਦਾ ਅੱਜ ਕੱਲ ਚੇਤਾ ਵੀ ਬੀਬੀ ਉਸ ਤਰ੍ਹਾਂ ਦਾ ਹੀ ਹੋ ਗਿਆ ਵਾ, ਜਿਹੜੀ ਜਿਹੜੀ ਗੱਲ ਵਾ ਸਿੱਧੀ, ਭਾਵੇਂ ਕੋਈ ਮੁੰਡਾ ਤੇ ਭਾਵੇਂ ਕੋਈ ਬੁੱਢਾ ਤੇ ਭਾਵੇਂ ਕੋਈ ਜਿਹੜਾ ਮਰਜ਼ੀ ਆ, ਉਹ ਜਿੰਨੀ ਕੁ ਗੱਲ ਦਾ ਕ- ਕਹਿ ਕੇ ਘਲਾਈ ਦਾ ਉਨੀ ਕੁ ਦਾ ਹੀ ਪਤਾ ਤੇ ਗਾੜੀ ਦਾ ਕੱਖ ਨਹੀਂ।
ਚੇਤੇ ਹੀ ਹੈ ਨਹੀਂ ਹੁਣ ਪੁੱਤ, ਕੰਮ ਤੇ ਜਿਹੜੇ ਹੈਗੇ ਸੋ। ਹਾਂ ਬਸ ਬਸ, ਗਾੜੀ ਦਾ ਕੁਛ ਨਹੀਂ।
ਬਿਰਤੀ ਤਾਂ ਹੋਰ ਕਿਤੇ ਲੱਗੀ ਹੁੰਦੀ ਆ।
ਹੂੰ ਹੂੰ ਇਹ ਤਾਂ ਗੱਲ ਹੈ।
ਸਮਾਂ ਹੀ ਇਸ ਤਰ੍ਹਾਂ ਦਾ ਬੀਬੀ ਬੰਦਾ ਕਰੇਗੀ।
ਚਲੋ ਕੀ ਕਰਨਾ।
ਅੱਜ ਕੱਲ ਗੁੱਸਾ ਕਰਨ ਵਾਲੀ ਗੱਲ ਕੋਈ ਨੀ ਗੀ, ਤੇ ਕੋਈ ਗੱਲ ਨਹੀਂ, ਤੁਸੀਂ ਆਹ ਲਓ ਫੋਨ ਕਰ ਲਓ, ਮੈਂ ਤੁਹਾਨੂੰ ਲਾ ਦਿੰਦਾ।
ਆਹੋ ਨਹੀਂ ਚਲੋ ਆਪ ਹੀ ਲਾ ਕੇ ਪੁੱਛ ਲੈਂਦੇ ਆ ਰਾਜੀ ਬਾਜੀ, ਨਹੀਂ ਉਹਦਾ ਟਾਈਮ ਲੱਗਾ ਹੋਊਗਾ,
ਆਹੋ। ਤੇ ਆਹੋ ਉਹ ਤੇ ਗੱਲ ਵਾ,
ਨਹੀਂ ਤੇ ਘਰ ਤੇ ਉਹਨੇ ਲੈਣਾ ਸੀ ਓਦਾਂ।
ਉਹ ਤੇ ਗੱਲ ਹੀ, ਕੋਈ ਗੱਲ ਨਹੀਂ।
ਹਾਂ
ਆ ਲਓ ਕਰ ਲਓ ਕਰ ਲਓ।
ਆਹੋ ਲੈ। ਹੈਲੋ, ਹਾਂ ਕੀ ਹਾਲ ਆ ਰਮਨ? ਹਾਂ ਠੀਕ ਠਾਕ ਆ? ਅੱਛਾ, ਤੇ ਤੂੰ ਜਿੱਦਣ ਦੀ ਗਈ ਆ ਪੁੱਤ ਫੋਨ ਹੀ ਨਹੀਂ ਕੀਤਾ। ਹੂੰ, ਕਿੰਨੀ ਕੁ ਬਿਜੀ ਹੋ ਗਈ ਕੰਮ 'ਚ ਹੈਂ? ਬਸ ਕੰਮ ਤੇ ਏਦਾਂ ਹੀ ਰਹਿੰਦੇ ਆ ਪੁੱਤ ਘਰਾਂ ਦੇ, ਤੇ ਬੰਦਾ ਫੋਨ ਕਰਕੇ ਰਾਜੀ ਬਾਜੀ ਨਾ ਹੀ ਪੁੱਛ ਲੈਂਦਾ ਨਾ ਹੀ ਆਪਣਾ ਦੱਸ ਦਿੰਦਾ ਵਾ। ਤੇ ਮੈਂ ਹੁਣ ਇਹੋ ਚਿੰਤਾ ਕਰਨ ਡਈ ਹਾਂ ਵੀ ਪਤਾ ਨੀ ਗੱਲ ਕੀ ਆ, ਭਈ ਫੋਨ ਕਰਕੇ ਉਹਨੇ ਪੁੱਛਿਆ ਹੀ ਨਹੀਂ ਨਾ ਕੁਛ ਦੱਸਿਆ ਹੀ ਆ। ਤੇ ਚੱਲ ਹੁਣ ਮੈਂ ਵੇਖਣ ਡਈ ਹਾਂ ਵੀ ਮੁੰਡਾ ਬਾਹਰੋਂ ਆਉਂਦਾ ਮਨਜਿੰਦਰ, ਤੇ ਉਹਨੂੰ ਆਖਦੀ ਆ ਵੀ ਮੈਨੂੰ ਫੋਨ ਲਾ ਕੇ ਦੇ, ਮੈਂ ਪੁੱਛਾਂ। ਹਾਂ ਤੇ ਉਹ ਹੁਣ ਆਇਆ ਹੀ ਉਹ, ਤੇ ਉਹਨੂੰ ਮੈਂ ਕਿਹਾ ਵਾ ਵਿਚਾਰੇ ਨੂੰ, ਤੇ ਉਹਨੇ ਉਸੇ ਵੇਲੇ ਲਾ ਤਾ ਵਾ। ਆਂਦਾ ਚੱਲ ਪੁੱਛ ਲੈ, ਤੂੰ ਹੀ ਪੁੱਛ ਲੈ। ਹਾਂ ਆਹੋ ਤੇ ਚਲੋ ਬੰਦਾ ਫੋਨ ਤੇ ਕਰ ਲੇ, ਹੋਰ ਨੀ ਕੁਛ ਤੇ।
ਕੰਮ ਤੇ ਘਰਾਂ ਦੇ ਏਦਾਂ ਹੀ ਰਹਿੰਦੇ ਨੇ, ਕਿਸੇ ਵੇਲੇ ਤਾਂ ਟਾਈਮ ਲੱਗਦਾ ਹੀ ਆ ਨਾ। ਆ ਫਿਰ ਓਦਾਂ ਸੌਂ ਜਾਣਾ, ਦੁਪਹਿਰ ਚੜ੍ਹ ਗਈ ਆ, ਹੁਣ ਸੌਂ ਜਾਈਏ। ਹੂੰ ਅੱਛਾ, ਹੋਰ ਠੀਕ ਠਾਕ ਪਰਿਵਾਰ ਸਾਰਾ? ਹੂੰ ਹੋਰ ਕਿੱਦਾਂ ਕਾਰੋਬਾਰ?
ਉਹ ਗੱਲ ਨਹੀਂ ਕੀਤੀ ਕੋਈ।
ਝੋਨੇ ਝਾਨੇ ਦੀ ਤਿਆਰੀ ਹੋਣ ਡਈ ਹੋਣੀ ਆ, ਹੋ ਗਈ ਪਨੀਰੀ ਪਨਾਰੀ?
ਉਹ ਵੀ ਮੈਂ ਦੱਸਣਾ ਸੀ ਤੈਨੂੰ, ਤਾਂ ਗੱਲ ਦੱਸਾਂ ਕਿ ਕੱਟ ਲਵਾ ਲਾ।
ਅੱਛਾ, ਆਹੋ ਅਜੇ ਏਦਾਂ ਹੀ ਆ, ਸਾਰਿਆਂ ਦੀਆਂ ਏਡੇ ਏਡੀਆਂ ਹੀ ਆ, ਹੋ ਜਾਣੀਆਂ ਨੇ ਜਿੱਦਣ ਨੂੰ ਲਾਉਣੇ ਨੇ। ਕੋਈ ਗੱਲ ਨਹੀਂ, ਸਾਰੇ ਕੰਮ ਹੋ ਜਾਣੇ ਆ।
ਇਹ ਮਾਤਾ ਕਿਹਦੇ ਨਾਲ ਗੱਲਾਂ ਲੱਗੀ ਆ? ਹੈਂ, ਕਿਹਦੇ ਨਾਲ ਗੱਲੀਂ ਪਈ ਆ ਇਹ? ਸਮਝ ਨਹੀਂ ਆਉਣ ਡਈ। ਕਿੰਨੇ ਫੋਨ ਲਾ ਕੇ ਦਿੱਤਾ ਵਾ? ਮੈਨੂੰ ਲੱਗਦਾ ਆਪਣੀ ਧੀ ਨਾਲ ਗੱਲਾਂ ਕਰਨ ਡਈ ਆ। ਸੁਣਾ ਭਲਾ ਕੀ ਆਂਦੀ ਆ।
ਮੈਂ ਗੱਲ ਹੋਰ ਦੱਸਾਂ ਰਮਨ, ਹੋਰ ਤੇ ਗੱਲਾਂ ਚਲੋ ਹੋ ਗਈਆਂ ਸਾਰੀਆਂ, ਤੇ ਹੋਰ ਇੱਕ ਗੱਲ ਸੁਣ ਲਾ। ਅੱਛਾ, ਗੱਲ ਏਦਾਂ ਵਾ, ਮੈਂ ਕਿਹਾ ਵੀ ਹੁਣ ਜੀਵਨ ਦੇ ਭਰਾ ਨੂੰ ਕੀਤਾ ਫੋਨ ਮਨਜਿੰਦਰ ਨੇ, ਗੱਲਾਂ ਬੜੀਆਂ ਕਰਦੀ ਸੀ ਮਾਤਾ, ਕਦੀ ਗੰਢੇ ਛਿੱਲ ਤੇ ਕਦੀ ਉਹ ਕਰ ਤੇ ਉਹ ਜੇ ਕਰ, ਤੇਰੇ ਕੋਲ ਕੰਮ ਕਰਾਉਣਾ ਤੇ ਫਿਰ ਰੋਟੀ ਦੇਣੀ ਆ, ਕਰਦੀ ਸੀ ਨਾ। ਤੇ ਹੁਣ ਫਿਰ ਉਹ ਦਿਨ ਮਨਜਿੰਦਰ ਨੇ ਵੇਖਿਆ ਤੇ ਉਹਨੇ ਫਿਰ ਕੀਤਾ ਹੁਣ ਫੋਨ ਇਹਦੇ ਭਰਾ ਨੂੰ ਵੀ ਇਹ ਬੜਾ ਤੰਗ ਕਰਦੀ ਆ, ਮਾਤਾ ਨੂੰ ਵੀ ਤੰਗ ਕਰਦੀ ਆ ਤੇ ਸਾਨੂੰ ਵੀ ਸਾਰਿਆਂ ਨੂੰ ਤੰਗੀ ਚ ਲਿਆਂਦਾ ਇਹਨੇ। ਇਹ ਗੱਲ ਨੀ ਕੋਈ ਵੀ ਚੰਗੀ ਕਰਦੀ, ਬਹੁਤ ਸਤਾਉਂਦੀ ਆ। ਤੇ ਆਣ ਕੇ ਤੇ ਇਹਨੂੰ ਥੋੜਾ ਬਹੁਤਾ ਸਮਝਾ ਲਾ ਆਪਣੀ ਭੈਣ ਨੂੰ। ਆਹੋ, ਫੇਰ ਨਾ ਆਖੀ ਜੇ ਅਸੀਂ ਕੋਈ ਗੱਲ ਕੀਤੀ ਤੇ ਫੇਰ ਤੈਨੂੰ ਗੁੱਸਾ ਆਉਣਾ ਵੀ ਮੇਰੀ ਭੈਣ ਨੂੰ ਕਿਹਾ ਵਾ। ਆਹੋ, ਤੇ ਆਪਣੀ ਭੈਣ ਨੂੰ ਆਪੇ ਸਮਝਾ ਲਾ ਆਣ ਕੇ, ਏਦਾਂ ਏਦਾਂ ਕਰਦੀ ਹੋਏ। ਮੈਂ ਕਿਹਾ ਹੁਣ ਆਏਗਾ ਤੇ ਫੇਰ ਇਹਨੂੰ ਪਤਾ ਲੱਗੇਗਾ ਨਾ, ਜਦੋਂ ਉਹਨੇ ਗੱਲਾਂ ਬਾਤਾਂ ਕੀਤੀਆਂ ਆਣ ਕੇ ਇਹਨੂੰ, ਫੇਰ ਇਹਨੇ ਆਖਣਾ ਮਾਤਾ ਨੇ ਚੁੱਕਣਾ ਦਿੱਤੀ ਆ, ਮਾਤਾ ਨੇ ਕਰਾਈ ਆ, ਫੇਰ ਫੇਰ ਮੇਰੇ ਦੁਆਲੇ ਹੋਣਾ। ਆਹੋ, ਨਹੀਂ ਉਹਨੇ ਪਤਾ ਵਾ ਉਹ- ਉਹਦਾ ਸੁਭਾਅ ਏਦਾਂ ਦਾ ਹੀ ਆ ਭਰਾ ਦਾ, ਉਹ ਨੀ ਲਿਹਾਜ਼ ਕਰਦਾ ਹੁੰਦਾ। ਉਹਨੇ ਜਿਹੜੀ ਸੱਚੀ ਗੱਲ ਉਹਨੇ ਕਰਨੀ ਕਰਨੀ ਆ। ਕਰੇਗਾ ਇਹਦੀ ਸੇਵਾ ਆਣ ਕੇ। ਆਂਦਾ ਸੀ ਆਉਣਾ ਮੈਂ ਦਿਹਾੜੀ ਡੰਗ ਚ, ਮੈਂ ਜਰੀ ਕੁ ਮੇਰਾ ਟਾਈਮ ਲੱਗ ਲੈਣ ਦੋ, ਜੇ ਮੈਂ ਕੰਮ ਧੰਦੇ ਚ ਰੁੱਝਾ ਵਾਂ। ਆਹੋ, ਆ ਜਾਣਾ ਦਿਹਾੜੀ ਡੰਗ ਚ ਉਹਨੇ, ਫਿਰ ਦੱਸਾਂਗੀ ਤੈਨੂੰ ਮੈਂ ਕੀ ਗੱਲਾਂ ਬਾਤਾਂ ਕਰਕੇ ਗਿਆ ਵਾ। ਆਹੋ, ਜਾਂ ਤੂੰ ਫੋਨ ਲਾ ਕੇ ਪੁੱਛ ਲਈ ਮੈਨੂੰ ਤੇ ਜਾਂ ਫਿਰ ਮੈਂ ਹੀ ਲਾ ਕੇ ਦੱਸ ਦਾਂਗੀ। ਆਹੋ, ਚੰਗਾ। ਆਹੋ, ਚੰਗਾ, ਕਿਤੇ ਕਰ ਲਿਆ ਕਰ ਫੋਨ ਫਾਨ ਤੂੰ ਵੀ, ਸਹੁੰ ਪਾਈ ਆ ਤੂੰ ਫੋਨ ਦੀ। ਹਾਂ, ਚੱਲ ਚੰਗਾ, ਕਰ ਲਈ ਫਿਰ ਕਿਸੇ ਦਿਨ ਕਰ ਲਈ, ਫਿਰ ਤੈਨੂੰ ਦੱਸ ਦਾਂਗੀ ਸਾਰੀ ਗੱਲਬਾਤ ਮੈਂ, ਕੀ ਕਹਿ ਗਿਆ ਤੇ ਕੀ ਨਹੀਂ ਕਹਿ ਗਿਆ। ਆਹੋ, ਚਲੋ ਠੀਕ ਆ।
ਚੰਗਾ ਫੇਰ ਕਰਾਂਗੀ। ਆਹੋ
ਨਾ ਕਰ ਲੋ ਕਰ ਲੋ ਹੁਣ ਮੇਰੇ ਸਾਹਮਣੇ ਵੀ ਬੜੀ ਛੇਤੀ ਫੋਨ ਕੱਟਿਆ ਵਾ। ਹੈਂ,
ਮੈਂ ਕਰ ਲਈ ਗੱਲ ਜਿਹੜੀ ਕਰਨੀ, ਰਾਜੀ ਬਾਜੀ ਪੁੱਛਣਾ ਸੀ ਪੁੱਛ ਲਿਆ, ਹੋਰ ਕੀ ਮੈਂ ਗੱਲ ਕਰਨੀ।
ਰਾਜੀ ਬਾਜੀ ਨਹੀਂ ਪੁੱਛਣਾ, ਚੁਗਲੀਆਂ ਕਰਨੀਆਂ ਹੈਗੀਆਂ।
ਹੂੰ ਲੈ ਚੁਗਲੀਆਂ ਕੀ ਚੁਗਲੀਆਂ ਮੈਂ ਕਰਨੀਆਂ?
ਆਹੋ, ਨੌ ਦੀਆਂ ਚੁਗਲੀਆਂ ਕਰਨੀਆਂ ਹੈਗੀਆਂ। ਉਹਦੇ ਪੇਕਿਆਂ ਤੱਕ ਗੱਲ ਪਹੁੰਚਾਤੀ ਆ ਰਮਨ, ਕੋਈ ਗੱਲ ਨਹੀਂ, ਸੁਣ ਲਈਆਂ ਵਾਂ ਸਾਰੀਆਂ ਮੈਂ ਆਪਣੇ ਕੰਨੀ। ਤੇ ਪੈ ਜੂ ਹੁਣ ਠੰਡ ਤੁਹਾਨੂੰ, ਮੇਰੇ ਪੇਕਿਆਂ ਤੱਕ ਗੱਲ ਪਹੁੰਚਾਤੀ ਆ ਤੇ।
ਅੱਛਾ,
ਹੈਂ,
ਪਰ ਜਦੋਂ ਫਿਰ ਤੂੰ ਤੰਗ ਕਰਨੀ ਆ ਤੇ ਫਿਰ ਪੇਕਿਆਂ ਨੂੰ ਹੀ ਕਹਿਣਾ ਜਾ ਕੇ, ਹੋਰ ਕੀ ਕਰੀਏ ਹੁਣ, ਕਿਹਨੂੰ ਇੱਥੇ ਪਿੰਡ 'ਚ ਸ਼ਰੀਕਾਂ ਨੂੰ ਕਹੀਏ, ਸ਼ਰੀਕਾਂ ਕੋ ਗੱਲਾਂ ਸੁਣੀਏ। ਹੂੰ
ਨਹੀਂ ਤੇ ਜਦੋਂ ਤੁਹਾਡੀ ਧੀ ਆਣ ਕੇ ਇੱਥੇ ਤੰਗ ਕਰਦੀ, ਫਿਰ ਮੈਨੂੰ ਤੁਹਾਡੇ ਜਵਾਈ ਕੋ ਜਾਣਾ ਚਾਹੀਦਾ ਵਾ। ਤੁਹਾਡੇ ਜਵਾਈ ਨੂੰ ਦੱਸਣੀਆਂ ਚਾਹੀਦੀਆਂ ਸਾਰੀਆਂ ਗੱਲਾਂ ਵੀ ਇੱਥੇ ਘੱਲ ਦੇਣਾ ਮੂੰਹ ਚੁੱਕ ਕੇ ਇਹਨੂੰ, ਇੱਥੇ ਆਣ ਕੇ ਸਾਡੇ ਘਰ ਚ ਕਪੱਤ ਪਾ ਦਿੰਦੀ ਆ। ਕੋਈ ਨੀ ਮਾਤਾ, ਹੁਣ ਲੱਗ ਗਿਆ ਮੈਨੂੰ ਪਤਾ, ਮੇਰੇ ਭਰਾ ਤੱਕ ਗੱਲ ਪਹੁੰਚਾਤੀ ਆ ਨਾ, ਹੁਣ ਮੈਂ ਵੀ ਤੁਹਾਡੇ ਜਵਾਈ ਤੱਕ ਪਹੁੰਚੂ।
ਹੂੰ ਚੱਲ ਪਹੁੰਚਾ ਲਈ ਤੂੰ ਵੀ, ਅਸੀਂ ਤੇ ਫਿਰ ਹੁਣ ਪਹੁੰਚਾਉਣੀ, ਤੂੰ ਤੇ ਤੰਗੀ ਬੜੀ ਦਿੰਨੀ ਆ ਤੇ ਕੀ ਕਰੀਏ ਫਿਰ, ਗੱਲਾਂ ਕਰਨੀਆਂ ਤੂੰ ਵੀਹ ਵੀ, ਕਦੀ ਕੁਛ ਕਦੀ ਕੁਛ ਕਦੀ ਕੁਛ, ਫਿਰ ਕਿਹਨੂੰ ਦੱਸੀਏ ਹੁਣ ਅਸੀਂ?
ਬਸ ਇਹਨਾਂ ਗੱਲਾਂ ਤੇ ਗੁੱਸਾ ਚੜਦਾ ਈ ਓ। ਜੇ ਆਹ ਗੱਲਾਂ ਨਾ ਨਾ ਹੋਣ ਤੇ ਘਰ 'ਚ ਕੋਈ ਗੱਲ ਹੀ ਨਾ ਹੋਵੇ, ਠੀਕ ਆ ਨਾ? ਮੈਨੂੰ ਵੀ ਆਪਣੀ ਧੀ ਸਮਝੋ ਤੇ ਮੈਂ ਵੀ ਨਾ ਕੋਈ ਗੱਲ ਕਰਾਂ। ਹੁਣ ਮੇਰੇ ਪੇਕਿਆਂ ਤੱਕ ਤੁਸੀਂ ਗਏ ਜੇ, ਹੁਣ ਮੈਂ ਕੀ ਕਰਾਂ ਫਿਰ? ਕਿੰਨੀ ਕੁ ਸੇਵਾ ਤੁਹਾਡੀ ਕਰਾਂ ਫਿਰ ਮੈਂ ਹੁਣ? ਹੁਣ ਕਰਾ ਲੋਗੇ ਮੇਰੇ ਕੋਲ ਸੇਵਾ? ਕੋਈ ਗੱਲ ਨਹੀਂ, ਭਰਾ ਵੀ ਮੇਰਾ ਕੀ ਕਰ ਲੂਗਾ ਮੈਨੂੰ, ਕੀ ਕਹੂਗਾ? ਵੱਧ ਤੋਂ ਵੱਧ ਇਹੋ ਕਹੂਗਾ ਵੀ ਤੂੰ ਏਦਾਂ ਕਿਉਂ ਕੀਤਾ, ਤੇ ਮੈਂ ਨਾ ਦੱਸੂਗੀ? ਮੇਰੇ ਮੂੰਹ 'ਚ ਕਿਹੜੀ ਜ਼ੁਬਾਨ ਹੈ ਨੀਗੀ, ਮੈਂ ਵੀ ਸਭ ਕੁਝ ਦੱਸੂਗੀ।
ਆਹੋ ਉਹ ਤੇ ਉਹ ਤੇ ਸਾਨੂੰ ਪਤਾ ਵਾ, ਉਹ ਤੇ ਜ਼ੁਬਾਨ ਦਾ ਤੇ ਪਤਾ ਹੀ ਆ ਸਾਨੂੰ ਵੀ ਜ਼ੁਬਾਨ ਬਥੇਰੀ ਆ, ਜੋ ਮਰਜ਼ੀ ਦੱਸੀ। ਪਰ ਹੁਣ ਜਿਹੜੀ ਅਸੀਂ ਗੱਲ ਦੱਸਤੀ ਉਹਨੂੰ ਵੀ ਤੇ ਇਸ ਗੱਲ ਦੀ ਪਤਾ ਲੱਗਾ ਹੀ ਹੋਊਗਾ ਨਾ ਵੀ ਆਹ ਕੁਛ ਕਰਦੀ ਆ, ਤੇ ਆਪਣੇ ਧੀ ਪੁੱਤ ਦਾ ਭੈਣ ਭਰਾ ਦਾ ਪਤਾ ਹੁੰਦਾ ਵੀ ਸਾਡਾ ਕਿੱਦਾਂ ਦਾ ਵਾ।
ਅੱਛਾ, ਉਹ ਤਾਂ ਗੱਲ ਠੀਕ ਆ, ਤੇ ਆਪਣੀ ਧੀ ਤੱਕ ਗੱਲਾਂ ਪਹੁੰਚਾਉਣ ਦਾ ਕੀ ਸੀ?
ਹੂੰ
ਕਿੱਦਾਂ ਹੱਸ ਹੱਸ ਕੇ ਮਾਵਾਂ ਧੀਆਂ ਡਈਆਂ ਸੀ ਕਰਨ, ਉਹਦੇ ਭਰਾ ਤੱਕ ਗੱਲ ਪਹੁੰਚ ਗਈ ਆ, ਉਹਨੂੰ ਵੀ ਠੰਡ ਬੜੀ ਪੈ ਗਈ ਹੋਣੀ ਆ। ਹੁਣ ਮੇਰੀ ਭਰਜਾਈ ਦੀ ਬੇਇੱਜ਼ਤੀ ਹੋਣੀ ਆ, ਹਨਾ? ਕੋਈ ਗੱਲ ਨੀ, ਐਡੇ ਖੁਸ਼ ਨਾ ਹੋ, ਮੈਂ ਵੀ ਤੁਹਾਡੇ ਜਵਾਈ ਤੱਕ ਸਾਰੀਆਂ ਗੱਲਾਂ ਪਹੁੰਚਾਉਂਗੀ।
ਹੂੰ
ਤੇ ਤੇਰੀ ਧੀ ਦੀ ਜੀ ਗੁੱਤਨੀ ਜੀ ਨਾ ਮੈਂ ਪਟਾਈ ਤੇ ਮੇਰਾ ਨਾਂ ਵੀ ਜੀਵਨ ਨੀ, ਵੇਖੀ ਜਾਇਓ ਹੁਣ ਤੁਸੀਂ।
ਚਲੋ ਤੁਸੀਂ ਏਦਾਂ ਹੀ ਹੁਣ ਬਖਾਂਦਾਂ ਹੀ ਪਾਉਣੀਆਂ ਨੇ, ਹੋਰ ਕੀ ਕਰਨਾ ਤੂੰ, ਇੱਕ ਦੂਜੇ ਦੇ ਘਰ 'ਚ ਬਖਾਂਦ ਪਾਉਣੀ ਆ ਵੀ ਆਪੋ ਆਪਣੇ ਘਰੇ ਕੋਈ ਚੱਜ ਨਾ ਰਵੇ ਨਾ। ਤੂੰ ਆਪਣਾ ਗਲਤੀ ਕੱਢਣੀ ਨੀ ਵੀ ਮੇਰੇ 'ਚ ਵੀ ਕਸੂਰ ਹੈਗਾ, ਮੈਂ ਏਦਾਂ ਕਰਨੀ ਆ। ਜੇ ਤੂੰ ਨਾ ਕਰੇ ਤੇ ਸਾਨੂੰ ਕੀ ਲੋੜ ਆ ਦੱਸਣ ਦੀ ਧੀਏ, ਦੱਸ।
ਨਹੀਂ ਤੇ ਜਿਹੜੀ ਮੇਰੇ ਪੇਕਿਆਂ 'ਚ ਬਖਾਂਦਾ ਪਾਈਆਂ ਵਾ, ਹੁਣ ਉਹਦਾ ਕੌਣ ਜ਼ਿੰਮੇਵਾਰ ਆ? ਆਪਣੇ ਪੁੱਤ ਦੇ ਕੰਨ ਭਰ ਭਰ ਕੇ ਭਰ ਭਰ ਕੇ ਉਹਨੂੰ ਪੁੱਟਤਾ, ਉਹਨੇ ਅੱਕੇ ਨੇ ਜਾ ਕੇ ਤੇ ਮੇਰੇ ਭਰਾ ਨੂੰ ਫੋਨ ਕਰਤਾ ਵਾ। ਕੋਈ ਗੱਲ ਨੀ, ਮੇਰਾ ਹੀ ਭਰਾ ਵਾ ਨਾ, ਕੀ ਕਹਿ ਦੂਗਾ ਮੈਨੂੰ? ਤੇ ਪਰ ਤੁਹਾਡੇ ਜਵਾਈ ਨੇ ਚੰਗੀ ਦੁਮੜੀ ਲਾਉਣੀ ਤੁਹਾਡੀ ਧੀ ਦੀ, ਫੇਰ ਪਤਾ ਲੱਗੂਗਾ।
ਚੱਲ ਕੋਈ ਨੀ, ਲਾਊਗਾ ਤੇ ਲਾਏ ਫਿਰ, ਜੇ ਉਹਦੀ ਗਲਤੀ ਹੋਊਗੀ ਤੇ ਲਾ ਲੂਗਾ, ਜੇ ਨਾ ਗਲਤੀ ਹੋਊਗੀ ਤੇ ਕਿੱਦਾਂ ਲਾ ਲੂਗਾ? ਜੇ ਉਹ ਕੋਈ ਚੰਗੀ ਮਾੜੀ ਗੱਲ ਕਰੂਗੀ ਤੇ ਫੇਰ ਹੀ ਗੁੱਤੜੀ ਪਟਾਊਗੀ।
ਕੋਈ ਗੱਲ ਨੀ, ਬੜੀਆਂ ਗੱਲਾਂ ਹੁੰਦੀਆਂ ਵਾ, ਇੱਥੇ ਆਣ ਕੇ ਨੀ ਸਮਾਉਂਦੀ ਤੇ ਉੱਥੇ ਸਮਾਉਂਦੀ ਹੋਊਗੀ।
ਆਹੋ
ਜਾਣਨੀ ਉਹਨੂੰ ਮੈਂ ਵੱਡੀ ਪੱਧਰੀ ਨੂੰ ਚੰਗੀ ਤਰ੍ਹਾਂ ਸਾਰਾ ਪਤਾ ਵਾ ਮੈਨੂੰ। ਪਰਦੇ ਨਾ ਪਾਇਆ ਕਰੋ ਆਪਣੀ ਧੀਆਂ ਤੇ, ਠੀਕ ਵਾ ਨਾ?
ਨਹੀਂ ਮੈਂ ਪਰਦੇ ਕਾਹਦੇ ਪਾਉਣੇ ਨੇ, ਤੇ ਨਾ ਮੈਂ ਮੁੰਡੇ ਨੂੰ ਸਿਖਾ ਲਿਆ ਵਾ, ਨਾ ਮੈਂ ਉਹਦੇ ਕੰਨ ਭਰੇ, ਉਹ ਤੇ ਆਪੇ ਵੇਖ ਕੇ ਅੱਖੀਂ ਵੇਂਹਦਾ ਹੀ ਆ। ਉਹ ਕਿਹੜਾ ਪੁੱਤ ਕਿਤੇ ਡਿਊਟੀ ਤੇ ਗਿਆ ਹੁੰਦਾ ਵਾ, ਉਹ ਵੇਂਹਦਾ ਹੀ ਆ ਵੀ ਤੂੰ ਕੀ ਕਰਨੀ ਆ, ਕਿਹੜੇ ਵਰਤਾਰੇ ਕਰਨੀ ਆ ਮੇਰੇ ਨਾਲ।
ਕੋਈ ਗੱਲ ਨੀ, ਨਹੀਂ ਕੋਈ ਨੀ, ਉਹਨੂੰ ਪੁੱਛਦੀ ਆ ਨਾ ਚੱਜ ਨਾਲ ਮੈਂ ਵੀ ਕੀ ਮੈਂ ਮਾੜਾ ਕਰਤਾ ਸੀ, ਘਰ ਦਾ ਸਾਰਾ ਕੰਮ ਮੈਂ ਕਰਨ ਡਈ ਆ, ਹੈਂ, ਮੰਜੀ ਤੇ ਰੋਟੀਆਂ ਦੇਣ ਡਈ ਆ, ਤੋਂ ਵੱਧ ਹੁਣ ਮੈਂ ਕੀ ਕਰਾਂ?
ਕੋਈ ਗੱਲ ਨਹੀਂ, ਉਹਨੂੰ ਪੁੱਛਣੀ ਆ ਚੱਜ ਨਾਲ ਮੈਂ।
ਚਲੋ ਪੁੱਛ ਲਾ।
ਸਾਰੇ ਪੁਆੜੇ ਦੀ ਜੜ ਮਾਤਾ ਤੂੰ ਆ, ਤੂੰ ਸਾਰੇ ਪੁਆੜੇ ਤੂੰ ਪਾਏ ਆ।
ਹੋਰ ਮੈਂ ਤੇ ਕੋਈ ਪਵਾੜਾ ਨਹੀਂ ਪਾਇਆ, ਤੂੰ ਹੁਣ ਜੋ ਮਰਜ਼ੀ ਮੇਰੇ ਜੁੰਮੇ ਲਾਈ ਜਾ, ਤੂੰ ਤੇ ਮੈਨੂੰ ਕਿਸੇ ਬੰਨੇ ਵੀ ਨਹੀਂ ਟਿਕਣ ਦਿੰਦੀ ਤੇ ਕਰਾਂ ਮੈਂ ਕੀ? ਤੂੰ ਤੇ ਆਨੀ ਆ ਬਸ ਮਾਤਾ ਗਲੋਂ ਲੱਥੇ ਤੇ ਮੈਂ ਸੌਖੀ ਹੋਵਾਂ, ਤੇ ਜਦੋਂ ਲੱਥਣਾ ਉਦੋਂ ਹੀ ਲੱਥਣਾ ਮੈਂ, ਹੁਣ ਗੇਤੀ ਤੇ ਲੱਥ ਹੀ ਨਹੀਂ ਜਾਣਾ। ਤੂੰ ਆਪਣੀਆਂ ਮਰਜ਼ੀਆਂ ਕਰ ਲੈ ਜੋ ਕਰਨੀਆਂ ਨੇ, ਕੀ ਕਰੀਏ।
ਨਾ ਕਰਕੇ ਮੇਰੇ ਭਰਾ ਨੂੰ ਫੋਨ ਤੇ ਹੁਣ ਠੰਡ ਪੈ ਗਈ ਆ ਤੁਹਾਨੂੰ।
ਕਿਹਨੇ ਕੀਤਾ ਫੋਨ?
ਮੈਂ ਨਾ ਆਪਣੇ ਕੰਨੀ ਸੁਣ ਕੇ ਆਈ ਆ, ਮਾਤਾ ਬੜੀ ਖੁਸ਼ ਹੋ ਹੋ ਕੇ ਆਪਣੀ ਧੀ ਨੂੰ ਦੱਸਣ ਡਈ ਫੋਨ ਕਰਕੇ, ਤੇ ਮੇਰਾ ਮਜ਼ਾਕ ਬਣਾ ਕੇ ਰੱਖਿਆ ਤੁਸੀਂ।
ਨਹੀਂ ਮੇਰੀ ਗੱਲ ਸੁਣ, ਤੇਰਾ ਭਰਾ ਆ ਗਿਆ ਵਾ ਤੇ ਫਿਰ ਗੱਲ ਕਰੀ। ਹੈਂ
ਤੇ ਆਉਣਾ ਹੀ ਅਗਲੇ ਨੇ, ਜਿਹਨੂੰ ਫੋਨ ਕਰਕੇ ਦੱਸਤਾ ਵਾ ਵੀ ਤੇਰੀ ਭੈਣ ਨੇ ਸਾਨੂੰ ਬੜਾ ਤੰਗ ਕੀਤਾ ਵਾ, ਉਹਨੇ ਆਉਣਾ ਹੀ ਆ। ਹੈ ਜੇ ਉਹ ਮੇਰੀ ਬੇਇੱਜ਼ਤੀ ਕਰੂਗਾ, ਮੈਨੂੰ ਗੱਲਾਂ ਬਾਤਾਂ ਕਰੂਗਾ, ਹੈ ਤੇ ਮੇਰਾ ਆਉਣਾ ਜਾਣਾ ਛਡਾਓਗੇ ਮੇਰੇ ਪੇਕੇ, ਫੇਰ ਠੰਡ ਪੈ ਜਾਣੀ ਤੁਹਾਡੇ ਮਾਂ ਪੁੱਤਾਂ ਦੇ ਕਲੇਜੇ 'ਚ।
ਮੇਰੀ ਗੱਲ ਸੁਣ ਲੈ, ਕਿਸ ਨੂੰ ਕਾਹੇ ਦੀ ਕਿਸ ਨੂੰ ਕਾਹੇ ਦੀ। ਸ਼ਾਮਾਂ ਦਾ ਟਾਈਮ ਹੋਇਆ, ਕੋਈ ਰੋਟੀ ਪਕਾਉਣ ਡਿਆ, ਕੋਈ ਸਬਜ਼ੀ ਬਣਾਉਣ ਡਿਆ, ਤੇ ਤੈਨੂੰ ਆ ਜਾ ਕੇ ਲੜਾਈ ਦਾ ਹੀ ਹੈ।
ਆਹੋ ਮੈਨੂੰ ਲੜਾਈ ਦਾ ਹੀ ਆ, ਜਦੋਂ ਕੰਮ ਹੀ ਇਹੋ ਜਿਹੇ ਹੋਣ ਡੇ ਸਾਡੇ ਘਰ ਵਿੱਚ ਤੇ ਫਿਰ ਮੈਂ ਲੜਾਂ ਨਾ ਤੇ ਕੀ ਕਰਾਂ? ਜੋ ਤੁਸੀਂ ਕਰੋ ਉਹ ਸਭ ਕੁਝ ਠੀਕ, ਤੇ ਜੋ ਜੀਵਨ ਕਰਦੇ ਉਹ ਸਭ ਤੋਂ ਮਾੜਾ ਹੋ ਜਾਂਦਾ।
ਤੇਰਾ ਹੋ ਗਿਆ ਦਿਮਾਗ ਖਰਾਬ, ਤੈਨੂੰ ਦੱਸਾਂ ਗੱਲ, ਕਿਤੇ ਸ਼ਾਂਤ ਰਿਹਾ ਕਰ। ਤੈਨੂੰ ਦੱਸਾਂ ਗੱਲ, ਕਿਸੇ ਦੀਆਂ ਕੰਮਾਂ ਲਈ ਨਹੀਂ ਫੋਨ ਫਾਨ ਵਾਲਾ ਖਿਆਲ ਦੇਈਦਾ ਹੁੰਦਾ। ਕੋਈ ਕਿਸੇ ਨਾਲ ਲੱਗਾ, ਕੋਈ ਕਿਸੇ ਨਾਲ ਲੱਗਾ ਤੇ ਫੇਰ ਵਾ।
ਮੇਰਾ ਦਿਮਾਗ ਨਹੀਂ ਖਰਾਬ ਹੋਇਆ, ਮੇਰਾ ਦਿਮਾਗ ਤੇ ਹੀ ਰਲ ਮਿਲ ਕੇ ਸਾਰਿਆਂ ਨੇ ਖਰਾਬ ਕਰਤਾ ਵਾ। ਉਹ ਮਾਤਾ ਵੇਖ ਲੋ, ਉਹਦਾ ਮੰਜੀ ਤੇ ਬੈਠੀ ਆ, ਉਹਦਾ ਮੇਰੇ ਹੱਥ ਨਹੀਂ ਕੰਮ ਕਰਦੇ, ਤੇ ਫੋਨ ਕਰਨ ਨੂੰ ਕਿੱਡੀ ਛੇਤੀ ਡਈ ਆ ਕਰਨ ਨੂੰ ਦੱਸਣ।
ਉਹ ਮੇਰੀ ਗੱਲ ਸੁਣ ਲਾ, ਐਵੇਂ ਇਹਨਾਂ ਦੇ ਮਗਰ ਪਈ ਰਿਹਾ ਕਰ। ਮਹਾ ਮਹਾ ਠੀਕ ਹੋਈ ਆ, ਠੀਕ ਨੀ ਇੰਨਾ ਵਾ ਵੀ ਜਿਹੜੀ ਹੁਣ ਉੱਠ ਕੇ ਮਾੜਾ ਮੋਟਾ ਤੁਰ ਫਿਰ ਲੈਂਦੀ ਆ, ਤੇ ਫੇਰ ਇਹਨਾਂ ਨੂੰ ਮੰਜੀ ਤੇ ਸੁੱਟਦੀ ਕੋਈ ਗੱਲਾਂ ਕਰ ਕਰ।
ਨਹੀਂ ਤੁਰ
ਤੈਨੂੰ ਮੈਂ ਦੱਸਦਾ ਕਿ ਤੇਰੇ ਗਾੜੀ ਆਵੇ ਹੱਥ ਜੋੜੇ ਹੀ, ਜ਼ਬਾਨ ਆਪਣੀ ਅੰਦਰ ਰੱਖਿਆ ਕਰ।
ਤੇ ਜਿਹੜੇ ਉਹ ਕੰਮ ਕਰਦੀ ਉਹ ਕੁੜੀ ਨੂੰ ਦੱਸਣ ਦੀ ਕੀ ਲੋੜ ਪੈ ਗਈ ਸੀਗੀ? ਤੇ ਤੁਸੀਂ ਮੈਨੂੰ ਦੱਸੋ ਵੀ ਤੁਹਾਡਾ ਮੈਂ ਕੀ ਮਾੜਾ ਕੀਤਾ ਜਿਹੜੇ ਮੇਰੇ ਭਰਾ ਤੱਕ ਫੋਨ ਕਰਨ ਡੈ ਪਏ ਜੇ ਤੁਸੀਂ?
ਤੂੰ ਆਖੇ ਤੇ ਲੱਗਦੀ ਨੀ ਗੀ, ਉਹੋ ਹੀ ਗੱਲ ਫੇਰ। ਮੈਂ ਚੱਲ ਕੀ ਕਹਿਣਾ ਕੀ ਕਹਿਣਾ, ਹਟਦੀ ਨਹੀਂ ਹਟਦੀ ਨਹੀਂ ਫਿਰ।
ਕਹਿ ਹੀ ਲਓ ਤੁਸੀਂ, ਮਾਰ ਹੀ ਦਿਓ ਮੈਨੂੰ, ਠੰਡ ਪੈ ਜੇ ਤੁਹਾਡੇ ਕਲੇਜੇ ਦੇ ਵਿੱਚ।
ਐ ਮਾਰੀ ਦੋ ਇੱਥੇ। ਉਹ ਤੇਰੇ ਵਰਗੇ ਨਹੀਂ ਮਰਦੀਆਂ ਹੁੰਦੀਆਂ, ਦੱਸਾਂ ਗੱਲ। ਇਹ ਐਵੇਂ ਗੱਲਾਂ ਹੀ ਬਣੀਆਂ ਵਾ, ਇੱਥੇ ਤਮਾਸ਼ੇ ਰੋਜ਼ ਕਹਿੰਦੇ ਲਾਉਣੇ ਤੇਰੇ ਵਰਗੇ ਬੰਦੇ ਮਰ ਗਏ ਤੇ। ਹੈ
ਨਹੀਂ ਤੇ ਮੇਰੀ ਭਰਜਾਈ ਕੀ ਆਖੂਗੀ? ਹੈਂ ਉੱਥੇ ਤੇ ਮੈਂ ਆਪਣੀ ਇੱਜ਼ਤ ਬਣਾਈ ਆ, ਉੱਥੇ ਤੇ ਮੈਂ ਸਿਫਤਾਂ ਕਰਕੇ ਆਉਣੀ ਆਪਣੀਆਂ, ਤੇ ਤੁਸੀਂ ਅੱਜ ਮੇਰਾ ਫੜ ਕੇ ਸਾਰਾ ਬੇੜਾ ਗਰਕ ਕਰਤਾ।
ਮੇਰੀ ਗੱਲ ਸੁਣ, ਮੇਰਾ ਸਿਰ ਨਾ ਖਾ, ਕੋਈ ਇਹੋ ਜਿਹੀ ਗੱਲਬਾਤ ਨਹੀਂ ਗੀ ਹੋਈ।
ਹੋਈ ਆ ਭਲਾ, ਅੰਦਰ ਦੀਆਂ ਪੱਕੀਆਂ ਬਾਹਰ ਹੀ ਆਉਣੀਆਂ ਵਾ। ਜੇ ਮੇਰਾ ਭਰਾ ਇੱਥੇ ਆਇਆ, ਉਹਨੇ ਮੈਨੂੰ ਕੋਈ ਗੱਲ ਕੀਤੀ, ਫੇਰ ਵੇਖਿਓ ਤੁਸੀਂ, ਫੇਰ ਤੁਹਾਡੀ ਮਾਈ ਦੀਆਂ ਰਗਾਂ ਘੁੱਟਣੀਆਂ ਮੈਂ।
ਬਾਹਰ ਹੋਈ। ਉਹ ਮੇਰੀ ਗੱਲ ਸੁਣ ਲਾ, ਖਬਰਦਾਰ ਜੇ ਮੁੜ ਕੇ ਹਾਂ ਗੱਲ ਕੀਤੀ ਤੇ ਰਗਾਂ ਘੁੱਟਦੀਆਂ ਤੇ ਫਿਰ ਤੇ ਤੇਰੀਆਂ ਰਗਾਂ ਬਈਆਂ ਰਹਿਣਗੀਆਂ। ਹੈਂ ਚੱਲ ਚੁੱਪ ਕਰਕੇ ਆਪਣਾ ਅੰਨ ਪਾਣੀ ਬਣਾ। ਕਿਸ ਤਰ੍ਹਾਂ ਵਹਿੰਦੀ ਹੈ ਡੇਲੇ ਦਫਾ ਦਫਾਰ ਕੇ, ਕੰਮ ਨਹੀਂ ਕੋਈ ਧੰਦਾ ਨਹੀਂ, ਚੌਵੀ ਘੰਟੇ ਬਸ ਲੜਾਈ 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 ਬਸ। ਦਿਮਾਗ ਖਰਾਬ ਕਰ ਛੜਿਆ ਫਰਕੇ ਤੇ ਜਨਾਨੀ ਨੇ। ਕਿਸ ਨੂੰ ਕਾਹੇ ਦੀ ਕਿਸ ਨੂੰ ਕਾਹੇ ਦੀ, ਮੈਨੂੰ ਫੋਨ ਕਰਤਾ ਉਹ ਕਰਤਾ ਜੋ ਕਰਤਾ। ਜੇ ਤੂੰ ਇੰਨੀ ਚੰਗੀ ਹੋਵੇ ਤਾਂ ਕੀ ਲੋੜ ਪਈ ਸਾਨੂੰ ਫੋਨ ਕਰਨ ਦੀ? ਹੈ ਤੂੰ ਤੇ ਜੀਣਾ ਹਰਾਮ ਕਰ ਛੜਿਆ ਸਾਰੇ ਟੱਬਰ ਦਾ।
ਚੱਲ ਠੀਕ ਆ ਮੰਮੀ, ਫੇਰ ਮੈਂ ਕਰੂੰਗੀ ਫੋਨ। ਚੰਗਾ, ਸਤਿ ਸ਼੍ਰੀ ਅਕਾਲ।
ਵੇਖ ਲਾ ਮਾਂ ਵਾ ਨਾ, ਫਿਰ ਵੀ ਧਿਆਨ ਤੇ ਹੁੰਦਾ ਹੀ ਆ ਵੀ ਜਿੱਦਣ ਦੀ ਗਈ ਆ ਫੋਨ ਨਹੀਂ ਕੀਤਾ। ਤੇ ਫੋਨ ਮੈਂ ਕੀ ਕਰਦੀ, ਮੈਨੂੰ ਪਤਾ ਸੀ ਵੀ ਉੱਥੇ ਕੀ ਬਣਿਆ ਵਾ, ਕਿੱਦਾਂ ਉਹ ਬੋਲੀ, ਕਿੱਦਾਂ ਗੱਲਾਂ ਬਾਤਾਂ ਕੀਤੀਆਂ। ਤੇ ਜੇ ਮੈਨੂੰ ਨਾ ਮੰਮੀ ਗੱਲਾਂ ਸਾਰੀਆਂ ਦੱਸ ਦਿੰਦੀ, ਮੈਨੂੰ ਏਦਾਂ ਏਦਾਂ ਬੋਲੀ, ਤੇ ਮੇਰੇ ਮਨ ਨੂੰ ਹੋਰ ਦੁੱਖ ਲੱਗਣਾ ਸੀ। ਫੋਨ ਤੇ ਮੈਂ ਤਾਂ ਨਹੀਂ ਕੀਤਾ, ਪਰ ਘਰ ਤੇ ਮੇਰਾ ਨਹੀਂ ਚੰਗਾ। ਸਭ ਕੁਝ ਹੁੰਦਿਆਂ ਹੋਇਆਂ ਵੀ ਮੇਰਾ ਜਲੂਸ ਜਦੋਂ ਕਢਾਉਣਾ ਵਾ ਤੇ ਚੰਗੇ ਲੱਗੀਦਾ ਵਾ। ਕੀ ਫੋਨ ਮੈਂ ਕਰਦੀ ਮਾਤਾ?
ਰਮਨ, ਕਿਹਦਾ ਫੋਨ ਆਉਣ ਡਿਆ ਸੀ?
ਫੋਨ ਕਿਹਦਾ ਆਉਣਾ ਵਾ, ਮੰਮੀ ਦਾ ਫੋਨ ਹੀ।
ਕੀ ਕਹਿੰਦੀ, ਠੀਕ ਠਾਕ ਵਾ?
ਆਹ ਠੀਕ ਠਾਕ ਹੀ ਹੋਣਾ ਵਾ, ਹੋਰ ਉਹਨੂੰ ਕੀ ਹੋਣਾ ਵਾ।
ਕਿੱਦਾਂ ਬੋਲਣ ਡਈ ਆ ਤੂੰ?
ਬੋਲਣਾ ਮੈਂ ਕੀ ਆ, ਕਹਿਣ ਡਈ ਜਿੱਦਣ ਦੀ ਤੂੰ ਗਈ ਆ ਫੋਨ ਨੀ ਗਾ ਕੀਤਾ, ਤੇ ਫੋਨ ਮੈਂ ਕਿੱਦਾਂ ਕਰਦੀ?
ਨਹੀਂ, ਨਾਲੇ ਨਹੀਂ ਟਾਈਮ ਲੱਗਾ ਤੇ ਨਹੀਂ ਹੋਇਆ।
ਟਾਈਮ ਨੂੰ ਕੀ ਹੀ, ਮੈਂ ਕਿਹੜਾ ਡਿਊਟੀ ਤੇ ਜਾਣ ਡਈ ਆ, ਰੋਟੀ ਪਾਣੀ ਬਣਾ ਕੇ ਘਰੇ ਹੀ ਰਹਿਨੀ ਆ।
ਤੇ ਜੇ ਨਹੀਂ ਡਿਊਟੀ ਤੇ ਜਾਂਦੀ ਤੇ ਤੂੰ ਫਿਰ ਫੋਨ ਕਰ ਲੈਂਦੀ।
ਫੋਨ ਕਿੱਦਾਂ ਕਰ ਲੈਂਦੀ? ਆ ਜਿਹੜਾ ਤੁਹਾਡਾ ਲੱਖ ਰੁਪਈਆ ਉਹਨੇ ਸਿਆਪਾ ਪਾਇਆ ਸੀਗਾ।
ਮੇਰੇ ਲੱਖ ਨੇ ਪਾਤਾ ਵਾ?
ਉਹਨੇ ਹੀ ਪਾਇਆ ਸੀ, ਭਰਜਾਈ ਮੇਰੀ ਨੇ ਘਰ ਕਪੱਤ ਪਾਇਆ।
ਤੂੰ ਏਦਾਂ ਕਰ, ਲੱਖ ਰੁਪਈਆ ਵੀ ਲੈ ਜਾ ਤੇ ਤੂੰ ਵੀ ਚੱਲ ਜਾ ਤੇ ਕਪੱਤ ਖਤਮ ਹੋ ਜੇ।
ਬਸ ਇਹੋ ਹੀ ਗੱਲ ਵਾ ਨਾ, ਲੱਖ ਵੀ ਲੈ ਜਾ ਤੇ ਤੂੰ ਵੀ ਚਲ ਜਾ, ਮੈਂ ਕਿਉਂ ਜਾਵਾਂ? ਵੀਹ ਇੱਕੀ ਸਾਲ ਹੋ ਗਏ ਮੇਰੇ ਵਿਆਹ ਨੂੰ, ਮੈਂ ਤਾਂ ਕਦੇ ਵੀ ਨੀ ਘਰ ਛੱਡਦੀ ਹੁਣ। ਮਹਾਂ ਤਾਂ ਮੈਂ ਘਰ ਬਣਾਇਆ ਵਾ, ਤੇ ਜੇ ਤੁਸੀਂ ਅਕਲ ਨੂੰ ਹੱਥ ਮਾਰਦੇ, ਸਿਆਣੇ ਬਿਆਣੇ ਜੇ, ਅੱਜ ਮੁੰਡਾ ਵਿਆਹ ਨੌ ਘਰ ਆ ਜਾਂਦੀ ਆ, ਤੇ ਆਪਣੀ ਚੀਜ਼ ਦੇ ਵਿੱਚ ਹੀ ਸਬਰ ਰੱਖੀਏ ਨਾ ਵੀ ਮਹਾਰਾਜ ਨੇ ਸਾਨੂੰ ਸਭ ਕੁਝ ਦਿੱਤਾ ਵਾ।
ਮੇਰੀ ਗੱਲ ਸੁਣ, ਤੂੰ ਘਰ ਬਣਾਇਆ ਵਾ?
ਤੇ ਕਿੰਨੇ ਬਣਾਇਆ ਵਾ?
ਉਹ ਮੇਰਾ ਘਰ ਬਾਰ ਮੇਰਾ ਲੱਗਾ, ਪੈਸੇ ਮੈਂ ਲਾਏ, ਸਾਰਾ ਕੰਮ ਮੈਂ ਕੀਤਾ, ਤੂੰ ਪਿੱਛੋਂ ਲੈ ਕੇ ਬਣਾਇਆ ਸੀ?
ਮੈਂ ਪਿੱਛੋਂ ਤੇ ਨਹੀਂ ਲਿਆਂਦਾ।
ਆਹੋ।
ਲੋਕਾਂ ਦੀਆਂ ਬੁੜੀਆਂ ਜਿਹੜੀਆਂ ਨਾ ਫਸਲ ਦੇ ਪੈਸੇ ਬਾਅਦ ਚ ਆਉਂਦੇ ਆ, ਪਹਿਲਾਂ ਉੱਡ ਜਾਂਦੀਆਂ ਪਰਸ ਪਾ ਕੇ ਸ਼ਹਿਰ ਨੂੰ, ਆ ਇੰਨੇ ਹਜ਼ਾਰ ਦਾ ਸੂਟ ਲੈ ਆਈ ਆ, ਅੱਜ ਮੈਂ ਇੰਨੇ ਹਜ਼ਾਰ ਦਾ ਲੈ ਆਈ ਆ। ਮੈਂ ਤਾਂ ਨਾ ਕਿੱਸਾਂ ਕਰ ਕਰਕੇ ਮਰ ਗਈ ਵੀ ਘਰ ਬਣਾ ਲਈਏ। ਇਹ ਜਿਹੜਾ ਘਰ ਬਣਨਾ ਨਾ, ਇਹ ਜਨਾਨੀ ਦੇ ਸਿਰ ਤੇ ਹੀ ਹੁੰਦਾ ਵਾ।
ਤੂੰ ਹੁਣ ਬਣਾਤਾ ਤੇ ਮਿਹਣੇ ਮਾਰਦੀ ਫਿਰਨ ਡਈ ਆ।
ਗੱਲ ਮਿਹਣਿਆਂ ਦੀ ਨੀਗੀ, ਮੈਂ ਤੇ ਇਹ ਗੱਲ ਕਹਿਣ ਡਈ ਆ ਵੀ ਮਹਾਰਾਜ ਨੇ ਸਾਨੂੰ ਸਭ ਕੁਝ ਦਿੱਤਾ ਵਾ, ਅਸੀਂ ਲੋਕਾਂ ਦੇ ਬੂਹਿਆਂ ਵੱਲ ਕਿਉਂ ਵੇਖੀਏ?
ਹਾਂ। ਉਹ ਮੈਂ ਸਿਰਫ ਪਰਖਣ ਹੀ ਡਿਆ ਸੀ ਉਹਨਾਂ ਨੂੰ ਵੀ ਲੱਖ ਰੁਪਈਆ ਲਿਆਂਦਾ ਵਾ, ਪਰ ਕੀ ਬਣਦਾ ਉੱਥੇ, ਵਾਪਸ ਦੇ ਆ ਉਹਨਾਂ ਦਾ ਪੈਸੇ ਤੇ।
ਮੈਂ ਨੀ ਦੇਣ ਜਾਣਾ ਵਾਪਸ, ਹੁਣ ਵਾਪਸ ਤੁਸੀਂ ਆਪੇ ਹੀ ਦੇ ਆਇਓ। ਤੁਸੀਂ ਮੰਗਵਾ ਲਏ ਆ ਨਾ ਮੇਰੇ ਕੋਲ, ਦੇਣੇ ਆ ਤੇ ਦੇ ਦਿਓ, ਨਹੀਂ ਤਾਂ ਤੁਹਾਡੀ ਮਰਜ਼ੀ।
ਮੈਂ ਨਹੀਂ ਜਾਣਾ ਉੱਥੇ, ਇਹ ਮੇਰੀ ਗੱਲ ਪੱਕੀ ਬੰਨ ਲਾ ਪੱਲੇ।
ਜਾਣਾ ਨੀਗਾ ਤੇ ਉੱਥੇ ਦੀਆਂ ਚੀਜ਼ਾਂ ਵਰਤਣੀਆਂ ਵਾ ਵੀ ਆ ਵੀ ਲੈ ਆ ਤੇ ਆ ਵੀ ਲੈ ਆ।
ਕੀ ਵਰਤਿਆ ਉੱਥੇ? ਕੀ ਦਿੱਤਾ ਸੀ ਉਹਨਾਂ ਨੇ ਜਹਾਜ਼ ਮੈਨੂੰ?
ਕੀ ਨੀ ਉਹਨਾਂ ਦਿੱਤਾ?
ਹਾਂ, ਤੂੰ ਘਰ ਬਣਾਇਆ ਤੇ ਤੂੰ ਸਾਨ ਕੀਤਾ ਵਾ, ਸਾਰੀ ਦੁਨੀਆ ਬਣਾਉਂਦੀ ਆ, ਸਾਰੀ ਜਨਾਨੀਆਂ ਬਣਾਉਂਦੀਆਂ।
ਮੈਂ ਸਮਝਦੀ ਆ ਸਾਰੀਆਂ ਜਨਾਨੀਆਂ ਬਣਾਉਂਦੀਆਂ ਵਾ, ਪਰ ਸਾਰੀਆਂ ਮੂੰਹ ਚੁੱਕ ਕੇ ਪੇਕੇ ਨੀ ਜਾਂਦੀਆਂ ਵੀ ਅੱਜ ਮੈਨੂੰ ਲੱਖ ਦੇ ਦਿਓ ਤਾਂ ਅੱਜ ਮੈਨੂੰ ਆਹ ਦੇ ਦਿਓ ਤਾਂ ਅੱਜ ਮੈਨੂੰ ਆਹ ਦੇ ਦਿਓ।
ਕੀ ਤੂੰ ਲੱਖ ਲੱਖ ਲਾਇਆ ਵਾ? ਚੁੱਕ ਆਪਣਾ ਲੱਖ ਰੁਪਈਆ ਤਾਂ ਦੇ ਕੇ ਉਹਨਾਂ ਨੂੰ ਮੱਥੇ ਮਾਰ ਉਹਨਾਂ ਦੇ, ਮੁੜ ਕੇ ਇੱਥੇ ਵੜਨਾ ਉਹ, ਤੈਨੂੰ ਮੈਂ ਦੱਸਦਾ।
ਉਹ ਕਿਉਂ ਨਾ ਵੜਨ? ਉਹਨਾਂ ਤੇ ਆਉਣਾ ਵਾ ਜਿੰਨਾ ਚਿਰ ਮੈਂ ਨਾ ਮਰੀ। ਉਹ ਨਾ ਵੜਨ, ਚਲਾਕੀਆਂ ਕਿੱਡੀਆਂ ਤੁਹਾਡੇ ਵਿੱਚ ਆ। ਨਾਲੇ ਤੇ ਮੈਨੂੰ ਘੱਲਤਾ, ਨਾਲੇ ਉਹਨਾਂ ਦੇ ਘਰ ਕਪੱਤ ਪਾਇਆ ਵੀ ਲੱਖ ਲੈ ਕੇ ਆਵੀਂ। ਜੇ ਹੁਣ ਲੈ ਕੇ ਆਈ ਆ ਤਾਂ ਹੁਣ ਦੇ ਆ, ਮੈਂ ਨੀ ਦੇਣ ਜਾਂਦੀ, ਤੁਸੀਂ ਦੇ ਕੇ ਆਓਗੇ ਵਾਪਸ। ਹੱਦ ਹੋ ਗਈ ਤੁਹਾਡੇ ਵਾਲੀ ਉਹੀ।
ਉੱਥੇ ਵੜੀ ਨਾ ਤੇ ਉਹ ਨਾ ਇੱਥੇ ਆਉਣ, ਉਹਨਾਂ ਵੀ ਇੱਥੇ ਆਉਣਾ ਤੇ ਮੈਂ ਵੀ ਉੱਥੇ ਜਾਣਾ ਵਾ। ਮੇਰੀ ਮਾਂ ਜਿੰਦੀ ਜਾਗਦੀ ਬੈਠੀ ਆ। ਤੁਹਾਡਾ ਕੀ ਇਰਾਦਾ ਵਾ, ਤੁਹਾਡਾ ਕਰਕੇ ਪੇਕੇ ਛੱਡਦਾ? ਇਹ ਕੰਮ ਕਦੀ ਵੀ ਨਹੀਂ ਹੋ ਸਕਦਾ। ਚੀਜ਼ਾਂ ਲਿਆ ਲਿਆ ਕੇ ਦੇਈ ਜਾਵਾਂ, ਬੋਲਾਂ ਕੁਝ ਨਾ, ਫਿਰ ਮੈਂ ਚੰਗੀ ਆ। ਜਦੋਂ ਮੈਂ ਮਾੜੀ ਜੀ ਗੱਲ ਕਰਤੀ, ਫਿਰ ਵੇਖ ਕਿੱਦਾਂ ਮਿਰਚਾਂ ਲੱਗਦੀਆਂ।